ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰੂ ਸਾਹਿਬਾਨਾਂ ਦੇ ਜੀਵਨ, ਰਹਿਤਨਾਮਿਆਂ ਅਤੇ ਇਤਿਹਾਸਕ ਸੋਰਸਾਂ ਦੇ ਹਵਾਲਿਆਂ ਨਾਲ ਸਮਝਾਂਗੇ, ਪ੍ਰਮਾਣਾਂ ਅਤੇ ਇਤਿਹਾਸਕ ਸੰਦਰਭ ਨਾਲ ਚਰਚਾ ਕਰਾਂਗੇ। ਆਮ ਸਿੱਖ ਤਾਂ ਮਾਸ ਖਾਂਦੇ ਨਹੀਂ, ਪਰ ਕਈ ਨਿਹੰਗ ਸਿੰਘ ਖਾ ਲੈਂਦੇ ਨੇ। ਪਹਿਲਾਂ ਇਹੀ ਜਾਣਦੇ ਹਾਂ ਕਿ ਇਹ ਨਿਹੰਗ ਸਿੰਘ ਕੌਣ ਹਨ। ਨਿਹੰਗ ਸਿੰਘ ਸਿੱਖ ਧਰਮ ਦੇ ਉਹ ਅਕਾਲੀ ਯੋਧੇ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦਾ ਅਟੁੱਟ ਹਿੱਸਾ ਰਹੇ ਨੇ। ਨਿਹੰਗ ਸ਼ਬਦ ਦਾ ਅਰਥ ਹੈ ਬਿਨਾਂ ਡਰ ਵਾਲੇ ਅਕਾਲ ਪੁਰਖ ਦੇ ਸਿਪਾਹੀ। ਨੀਲੇ ਬਾਣਿਆਂ ਵਿੱਚ ਸਜੇ, ਹਥਿਆਰਾਂ ਨਾਲ ਲੈਸ ਤੇ ਹਮੇਸ਼ਾ ਤਿਆਰ ਬਰ ਤਿਆਰ ਗੁਰੂ ਦੇ ਅਕਾਲ ਦੇ ਨਾਅਰੇ ਲਾਉਂਦੇ ਇਹ ਨਿਹੰਗ ਸਿੰਘ ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਸਿੱਖ ਪੰਥ ਦੀ ਰੱਖਿਆ ਕਰਦੇ ਆ ਰਹੇ ਨੇ। ਮੁਗਲ ਹੋਣ, ਦੁਰਾਨੀ, ਅੰਗਰੇਜ਼, ਹਰ ਦੁਸ਼ਮਣ ਦੇ ਸਾਹਮਣੇ ਉਹ ਡਟ ਕੇ ਲੜੇ ਨੇ। ਇਹਨਾਂ ਦੀ ਜੰਗੀ ਮਰਿਆਦਾ, ਸ਼ਸਤਰ ਪੂਜਾ ਤੇ ਅਕਾਲੀ ਰੂਹ ਸਿੱਖ ਇਤਿਹਾਸ ਦਾ ਸੁਨਹਿਰੀ ਹਿੱਸਾ ਰਿਹਾ। ਪਰ ਨਿਹੰਗ ਸਿੰਘਾਂ ਨੂੰ ਫਿਰ ਮਾਸ ਖਾਣ ਦੀ ਲੋੜ ਕਿਉਂ ਪਈ? ਇਹ ਬਹੁਤ ਅਹਿਮ ਸਵਾਲ ਆ ਜੋ ਹਰ ਸਿੱਖ ਤੇ ਗੈਰ ਸਿੱਖ ਦੇ ਮਨ 'ਚ ਆਉਂਦਾ ਹੋਣਾ। ਤਾਂ ਸੁਣੋ ਇਸ ਰਵਾਇਤ ਦੀ ਪੂਰੀ ਕਹਾਣੀ। ਅਠਾਰ੍ਹਵੀਂ ਸਦੀ ਵਿੱਚ ਖਾਸ ਕਰਕੇ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜਦੋਂ ਮੁਗਲ ਹਕੂਮਤ ਦਾ ਅੱਤਿਆਚਾਰ ਪੂਰੇ ਸਿਖਰ 'ਤੇ ਸੀ, ਸਿੱਖਾਂ ਨੂੰ ਜੰਗਲਾਂ, ਪਹਾੜਾਂ ਤੇ ਝਾੜੀਆਂ ਵਿੱਚ ਲੁਕ ਕੇ ਰਹਿਣਾ ਪੈਂਦਾ ਸੀ। ਮੁਗਲਾਂ ਨੇ ਹੁਕਮ ਜਾਰੀ ਕੀਤਾ ਸੀ ਕਿ ਕਿਸੇ ਵੀ ਸਿੱਖ ਦਾ ਸਿਰ ਮਿਲੇ ਉਸ ਨੂੰ ਕੱਟ ਕੇ ਲੈ ਆਂਦਾ ਜਾਵੇ ਤੇ ਉਸ ਨੂੰ ਵਾਜਬ ਇਨਾਮ ਦਿੱਤਾ ਜਾਵੇਗਾ। ਅਜਿਹੇ ਮੁਸ਼ਕਲ ਹਾਲਾਤਾਂ ਵਿੱਚ ਸਿੱਖ ਯੋਧਿਆਂ ਨੇ ਗੁਰੀਲਾ ਜੰਗ ਦੀ ਰਣਨੀਤੀ ਅਪਣਾਈ ਹੋਈ ਸੀ ਤੇ ਇਸੇ ਸਮੇਂ ਨਿਹੰਗ ਸਿੰਘਾਂ ਨੇ ਅਕਾਲੀ ਫੌਜ ਦੀ ਸਥਾਪਨਾ ਕੀਤੀ, ਜੋ ਸਿੱਖ ਪੰਥ ਦੀ ਰਾਖੀ ਦਾ ਇੱਕ ਮੋਹਰੀ ਦਸਤਾ ਬਣੀ। ਜੰਗਲਾਂ ਵਿੱਚ ਲੜਦੇ ਸਮੇਂ ਸਿੱਖ ਯੋਧਿਆਂ ਨੂੰ ਨਾ ਰੋਟੀ ਮਿਲਦੀ ਸੀ, ਨਾ ਦਾਲ, ਕੁਝ ਵੀ ਨਹੀਂ ਸੀ ਮਿਲਦਾ। ਲੰਬੀਆਂ ਰਾਤਾਂ, ਲਗਾਤਾਰ ਸਫ਼ਰ ਤੇ ਜੰਗ ਦੀ ਤਿਆਰੀ ਲਈ ਸਰੀਰਕ ਤੇ ਮਾਨਸਿਕ ਤਾਕਤ ਦੀ ਸਖਤ ਲੋੜ ਸੀ ਤੇ ਇਸ ਤਾਕਤ ਦਾ ਸਰੋਤ ਸੀ ਪ੍ਰੋਟੀਨ, ਜੋ ਝਟਕਾ ਮਾਸ ਰਾਹੀਂ ਪ੍ਰਾਪਤ ਹੁੰਦਾ ਸੀ। ਝਟਕਾ ਮਾਸ ਦਾ ਮਤਲਬ ਹੈ ਕਿਸੇ ਵੀ ਜਾਨਵਰ ਨੂੰ ਇੱਕ ਹੀ ਵਾਰ ਵਿੱਚ ਸ਼ਹੀਦ ਕਰਨਾ, ਜੋ ਕਿ ਹਲਾਲ ਦੇ ਬਿਲਕੁਲ ਉਲਟ ਸੀ, ਜੋ ਕਿ ਹੌਲੀ-ਹੌਲੀ ਮਾਰਨ ਦੀ ਇੱਕ ਮੁਸਲਿਮ ਰੀਤ ਹੈ। ਨਿਹੰਗ ਸਿੰਘਾਂ ਨੇ ਹਲਾਲ ਮਾਸ ਨੂੰ ਕਦੇ ਵੀ ਸਵੀਕਾਰ ਨਹੀਂ ਕੀਤਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਹਲਾਲ ਵਿਰੋਧੀ ਮਰਿਆਦਾ ਦਾ ਹਿੱਸਾ ਸੀ।
ਨਿਹੰਗ ਸਿੰਘਾਂ ਵਿੱਚ ਝਟਕਾ ਮਾਸ ਦੀ ਪਰੰਪਰਾ ਸਿਰਫ ਭੋਜਨ ਨਹੀਂ, ਸਗੋਂ ਇੱਕ ਸ਼ਸਤਰ ਮਰਿਆਦਾ ਤੇ ਯੋਧਾ ਪਰੰਪਰਾ ਸੀ। ਅੱਜ ਵੀ ਖਾਸ ਮੌਕਿਆਂ ਤੇ, ਜਿਵੇਂ ਹੋਲਾ ਮਹੱਲਾ ਜਾਂ ਜੰਗੀ ਤਵਾਕੇ ਤੇ, ਨਿਹੰਗ ਸਿੰਘ ਅਰਦਾਸ ਕਰਕੇ ਬੱਕਰੇ ਦਾ ਝਟਕਾ ਕਰਦੇ ਹਨ ਤੇ ਮਾਸ ਪਕਾਉਂਦੇ ਹਨ ਤੇ ਲੰਗਰ ਵਜੋਂ ਸਾਂਝਾ ਕਰਦੇ ਹਨ। ਇਹ ਪ੍ਰਕਿਰਿਆ ਨਿਯਮਬੱਧ, ਸੰਜਮੀ ਤੇ ਸ਼ੁੱਧ ਮੰਨੀ ਜਾਂਦੀ ਆ। ਇਸ ਤੋਂ ਇਲਾਵਾ ਨਿਹੰਗ ਸਿੰਘ ਸ਼ਹੀਦੀ ਦੇਗ ਯਾਨੀ ਕਿ ਭੰਗ ਦੀ ਵੀ ਵਰਤੋਂ ਕਰਦੇ ਹਨ। ਉਹ ਮੰਨਦੇ ਹਨ ਕਿ ਥੋੜ੍ਹੀ ਮਾਤਰਾ ਵਿੱਚ ਭੰਗ ਮਾਨਸਿਕ ਸੁਚੇਤਤਾ, ਧਿਆਨ ਤੇ ਯੁੱਧ ਵਿੱਚ ਫੋਕਸ ਵਧਾਉਂਦੀ ਹੈ। ਇਹ ਵੀ ਸ਼ਸਤਰ ਮਰਿਆਦਾ ਦਾ ਇੱਕ ਹਿੱਸਾ ਰਹੀ ਹੈ, ਪਰ ਇਸ ਨੂੰ ਸਖਤ ਨਿਯਮਾਂ ਅਧੀਨ ਵਰਤਿਆ ਜਾਂਦਾ ਰਿਹਾ ਗਾ, ਨਾ ਕਿ ਕਿਸੇ ਮੌਜ ਮਸਤੀ ਜਾਂ ਹੋਰ ਕਿਸੇ ਜਾਹੋ ਜਲਾਲ ਲਈ। ਇੱਕ ਇਤਿਹਾਸਕ ਵਾਕਿਆ ਅਨੁਸਾਰ ਇੱਕ ਨਿਹੰਗ ਜਥੇਦਾਰ ਨੇ ਜੰਗਲ ਵਿੱਚ ਆਪਣੇ ਜਥੇ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਜੰਗੀ ਸਿਪਾਹੀ ਹਾਂ, ਜੇ ਜੀਵਨ ਬਚਾਉਣਾ ਹੈ ਤੇ ਲੜਨਾ ਹੈ ਤਾਂ ਸਾਨੂੰ ਤਾਕਤਵਰ ਰਸ ਚਾਹੀਦਾ, ਤੇ ਇਹ ਕੋਈ ਮੌਜ ਮਸਤੀ ਨਹੀਂ, ਸਗੋਂ ਪੰਥ ਦੀ ਰਾਖੀ ਲਈ ਜ਼ਰੂਰੀ ਸੀ। ਇਸ ਤਰ੍ਹਾਂ ਅਰਦਾਸ ਕਰਕੇ ਇੱਕ ਬੱਕਰੀ ਦਾ ਝਟਕਾ ਕੀਤਾ ਗਿਆ ਤੇ ਉਸ ਦਾ ਮਾਸ ਰਸ ਵਜੋਂ ਪਕਾਇਆ ਗਿਆ, ਤੇ ਇਹ ਪ੍ਰਕਿਰਿਆ ਪੂਰੀ ਸ਼ਰਧਾ, ਨਿਯਮ ਤੇ ਸੰਜਮ ਨਾਲ ਕੀਤੀ ਜਾਂਦੀ ਸੀ। ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਮਾਸ ਖਾਣ ਬਾਰੇ ਕੀ ਲਿਖਿਆ ਹੈ, ਉਹ ਵੀ ਸੁਣੋ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਵਿੱਚ ਲਿਖਦੇ ਹਨ, ਮਾਸ ਮਾਸ ਕਰ ਮੂਰਖ ਝਗੜਤੇ, ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ। ਇਸ ਦਾ ਅਰਥ ਹੈ ਕਿ ਮੂਰਖ ਲੋਕ ਮਾਸ ਅਤੇ ਸਾਗ ਬਾਰੇ ਝਗੜਦੇ ਰਹਿੰਦੇ ਹਨ, ਪਰ ਉਹਨਾਂ ਨੂੰ ਅਸਲ ਗਿਆਨ ਤੇ ਧਿਆਨ ਦੀ ਸਮਝ ਨਹੀਂ ਹੁੰਦੀ। ਗੁਰੂ ਸਾਹਿਬ ਇੱਥੇ ਇਹ ਸਮਝਾਉਂਦੇ ਹਨ ਕਿ ਸੱਚਾ ਧਰਮ ਜਾਂ ਅਧਿਆਤਮਿਕਤਾ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਨਹੀਂ, ਸਗੋਂ ਗਿਆਨ, ਸਿਮਰਨ ਅਤੇ ਸੱਚੇ ਮਾਰਗ ਤੇ ਚੱਲਣ ਵਿੱਚ ਹੈ। ਇੱਕ ਹੋਰ ਸ਼ਬਦ ਵਿੱਚ ਗੁਰੂ ਜੀ ਕਹਿੰਦੇ ਹਨ, ਜੀ ਵਧੂ ਸੋ ਧਰਮ ਕਰ ਥਾਪਹਿ। ਇਹ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹਨ, ਜੋ ਧਾਰਮਿਕ ਰੀਤੀਆਂ ਵਿੱਚ ਜੀਵ ਹਿੰਸਾ ਨੂੰ ਧਰਮ ਮੰਨਣ ਵਾਲਿਆਂ ਤੇ ਸਵਾਲ ਉਠਾਉਂਦੇ ਹਨ। ਇਹ ਜੀਵ ਹਿੰਸਾ ਨੂੰ ਧਰਮ ਦਾ ਮੁੱਖ ਅੰਗ ਮੰਨਣ ਦੀ ਨਿੰਦਾ ਕਰਦੇ ਹਨ, ਪਰ ਮਾਸ ਖਾਣ ਦੀ ਸਿੱਧੀ ਮਨਾਹੀ ਨਹੀਂ ਕਰਦੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਿੱਖੀ ਵਿੱਚ ਵੀ ਸ਼ਿਕਾਰ ਦੀ ਪਰੰਪਰਾ ਸੀ। ਸ਼ਿਕਾਰ ਕੀਤੇ ਜਾਨਵਰ ਦਾ ਮਾਸ ਖਾਣ ਦੀ ਸੰਭਾਵਨਾ ਨੂੰ ਇਤਿਹਾਸਕਾਰ ਨਕਾਰਦੇ ਨਹੀਂ। ਉਹ ਮੰਨਦੇ ਹਨ ਕਿ ਸ਼ਿਕਾਰ ਕੀਤੇ ਜਾਨਵਰ ਦਾ ਮਾਸ ਪਕਾ ਕੇ ਅਰਦਾਸਾਂ ਕਰਕੇ ਲੰਗਰ ਵਾਂਗ ਛਕਿਆ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਸ਼ਿਕਾਰ ਅਤੇ ਯੁੱਧ ਦੀ ਪਰੰਪਰਾ ਸਪਸ਼ਟ ਸੀ। ਦਸਮ ਗ੍ਰੰਥ ਅਤੇ ਇਤਿਹਾਸਕ ਸੋਰਸਾਂ ਜਿਵੇਂ ਗੁਰਬਿਲਾਸ ਅਤੇ ਸੂਰਜ ਪ੍ਰਕਾਸ਼ ਵਿੱਚ ਸ਼ਿਕਾਰ ਦੇ ਜਾਨਵਰਾਂ ਦਾ ਮਾਸ ਖਾਣ ਦਾ ਜ਼ਿਕਰ ਮਿਲਦਾ ਹੈ ਤੇ ਗੁਰੂ ਜੀ ਦੇ ਦਰਬਾਰ ਵਿੱਚ ਮਹਾਂਪ੍ਰਸ਼ਾਦ ਯਾਨੀ ਕਿ ਝਟਕੇ ਦਾ ਮਾਸ ਵੰਡਿਆ ਜਾਂਦਾ ਸੀ, ਜੋ ਸਿੱਖ ਨਿਹੰਗ ਸਿੰਘ ਅੱਜ ਵੀ ਖਾਂਦੇ ਹਨ ਤੇ ਉਹਨਾਂ ਵਿੱਚ ਇਹ ਰਵਾਇਤ ਅੱਜ ਵੀ ਪ੍ਰਚਲਿਤ ਹੈ। ਗੁਰੂ ਸਾਹਿਬਾਨਾਂ ਨੇ ਮਾਸ ਜਾਂ ਸ਼ਾਕਾਹਾਰ ਨੂੰ ਅਧਿਆਤਮਿਕ ਜੀਵਨ ਦਾ ਮੁੱਖ ਮੁੱਦਾ ਨਹੀਂ ਮੰਨਿਆ। ਉਹਨਾਂ ਨੇ ਸਰਬੱਤ ਦੇ ਭਲੇ, ਸਰਲ ਜੀਵਨ ਅਤੇ ਨਾਮ ਸਿਮਰਨ 'ਤੇ ਜ਼ੋਰ ਦਿੱਤਾ ਹੈ। ਗੁਰਬਿਲਾਸ ਪਾਤਸ਼ਾਹੀ ਦਸਵੀਂ ਅਤੇ ਸੂਰਜ ਪ੍ਰਕਾਸ਼ ਵਿੱਚ ਮਾਸ ਖਾਣ ਦਾ ਜ਼ਿਕਰ ਮਿਲਦਾ ਹੈ, ਖਾਸ ਕਰਕੇ ਸ਼ਿਕਾਰ ਜਾਂ ਯੁੱਧ ਦੇ ਸੰਦਰਭ ਵਿੱਚ। ਕੁਝ ਰਹਿਤਨਾਮਿਆਂ ਜਿਵੇਂ ਭਾਈ ਦਇਆ ਸਿੰਘ ਜੀ ਦਾ ਰਹਿਤਨਾਮਾ ਵਿੱਚ ਹਲਾਲ ਮਾਸ ਖਾਣ ਦੀ ਸਖਤ ਮਨਾਹੀ ਹੈ, ਪਰ ਝਟਕੇ ਦੇ ਮਾਸ ਨੂੰ ਖਾਣ ਦੀ ਇਜਾਜ਼ਤ ਦਿੱਤੀ ਗਈ ਹੈ। ਤੇ ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਸਿੱਖ ਰਹਿਤ ਮਰਿਆਦਾ ਉੱਨੀ ਸੌ ਪੰਜਾਹ ਵਿੱਚ ਮਾਸ ਖਾਣ ਬਾਰੇ ਸਪਸ਼ਟ ਹੁਕਮ ਹਨ, ਸਿੱਖ ਨੂੰ ਹਲਾਲ ਮਾਸ ਨਹੀਂ ਖਾਣਾ ਚਾਹੀਦਾ। ਇਸ ਵਿੱਚ ਝਟਕੇ ਜਾਂ ਸ਼ਾਕਾਹਾਰੀ ਭੋਜਨ ਬਾਰੇ ਕੋਈ ਸਪਸ਼ਟ ਮਨਾਹੀ ਨਹੀਂ। ਤਾਂ ਇਸ ਦਾ ਅਰਥ ਇਹ ਹੈ ਕਿ ਸਿੱਖ ਝਟਕੇ ਦਾ ਮਾਸ ਖਾ ਸਕਦਾ ਹੈ, ਪਰ ਸ਼ਾਕਾਹਾਰੀ ਜੀਵਨ ਵੀ ਸਿੱਖੀ ਦੇ ਸਿਧਾਂਤਾਂ ਅਨੁਸਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਾਸ ਖਾਣ ਨੂੰ ਸਿੱਧੇ ਤੌਰ 'ਤੇ ਨਾ ਤਾਂ ਪੂਰੀ ਤਰ੍ਹਾਂ ਮਨ੍ਹਾ ਕੀਤਾ ਗਿਆ ਤੇ ਨਾ ਹੀ ਇਸ ਦੀ ਖੁੱਲ੍ਹੀ ਇਜਾਜ਼ਤ ਦਿੱਤੀ ਗਈ ਆ। ਬਾਣੀ ਵਿੱਚ ਮੁੱਖ ਜ਼ੋਰ ਸਿੱਖ ਦੇ ਅਧਿਆਤਮਿਕ ਜੀਵਨ, ਨਾਮ ਸਿਮਰਨ, ਸੱਚਾਈ ਅਤੇ ਸਰਬੱਤ ਦੇ ਭਲੇ 'ਤੇ ਹੈ। ਭੋਜਨ ਦੇ ਸੰਦਰਭ ਵਿੱਚ ਬਾਣੀ ਜੀਵਨ ਦੀ ਸਮਤੁਲਤਾ ਅਤੇ ਸਰਲਤਾ 'ਤੇ ਜ਼ੋਰ ਦਿੰਦੀ ਹੈ। ਹੁਣ ਅੱਜ ਦੇ ਸਮੇਂ ਸਿੱਖਾਂ ਦੇ ਮਾਸ ਖਾਣ 'ਤੇ ਅਕਸਰ ਵਿਵਾਦਿਤ ਚਰਚਾ ਛਿੜ ਜਾਂਦੀ ਆ। ਝਟਕਾ ਮਾਸ ਤੇ ਭੰਗ ਦੀ ਵਰਤੋਂ ਸਿੱਖਾਂ ਵਿੱਚ ਵਿਵਾਦ ਦਾ ਵਿਸ਼ਾ ਰਹੀ ਆ। ਕਈ ਸਿੱਖ ਵਿਦਵਾਨ ਤੇ ਜਥੇਬੰਦੀਆਂ ਮੰਨਦੀਆਂ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੁੱਧ ਸਾਤਵਿਕ ਜੀਵਨ ਦੀ ਸਿੱਖਿਆ ਦਿੰਦੇ ਹਨ ਤੇ ਮਾਸ ਖਾਣਾ ਜਾਂ ਭੰਗ ਦੀ ਵਰਤੋਂ ਇਸ ਦੇ ਵਿਰੁੱਧ ਹੈ। ਉਹ ਹਵਾਲਾ ਦਿੰਦੇ ਹਨ ਕਿ ਪੁਰਾਣੇ ਸਮੇਂ ਵਿੱਚ ਨਿਹੰਗ ਸਿੰਘਾਂ ਲਈ ਮਾਸ ਖਾਣਾ ਇੱਕ ਮਜਬੂਰੀ ਸੀ, ਕਿਉਂਕਿ ਉਹਨਾਂ ਨੇ ਜੰਗਾਂ ਲੜਨੀਆਂ ਸੀ, ਪਰ ਅੱਜ ਦੇ ਸਮੇਂ ਵਿੱਚ ਨਿਹੰਗ ਸਿੰਘਾਂ ਦੀ ਅਜਿਹੀ ਕੋਈ ਮਜਬੂਰੀ ਨਹੀਂ। ਉਹ ਇਸ ਕਰਕੇ ਇਸ ਪਰੰਪਰਾ ਦਾ ਵਿਰੋਧ ਕਰਦੇ ਹਨ ਤੇ ਉਹ ਸ਼ਾਕਾਹਾਰ ਨੂੰ ਸਿਹਤ, ਨੈਤਿਕਤਾ ਅਤੇ ਅਹਿੰਸਾ ਦੇ ਸਿਧਾਂਤ ਨਾਲ ਜੋੜਦੇ ਹਨ।
ਅਕਾਲ ਤਖਤ ਅਤੇ ਗੁਰਦੁਆਰਿਆਂ ਵਿੱਚ ਲੰਗਰ ਸ਼ਾਕਾਹਾਰੀ ਹੁੰਦਾ ਹੈ, ਜੋ ਸਰਬੱਤ ਦੇ ਭਲੇ ਦੀ ਭਾਵਨਾ ਨੂੰ ਦਰਸਾਉਂਦਾ ਹੈ। ਪਰ ਦੂਜੇ ਪਾਸੇ ਨਿਹੰਗ ਸਿੰਘ ਤੇ ਕੁਝ ਟਕਸਾਲੀ ਜਥੇਬੰਦੀਆਂ ਇਸ ਰੁਖ ਤੇ ਅੜੇ ਹਨ। ਉਹ ਕਹਿੰਦੇ ਹਨ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੰਗੀ ਸਿਪਾਹੀ ਹਾਂ, ਅਸੀਂ ਯੋਧੇ ਹਾਂ ਤੇ ਸਾਡੀ ਮਰਿਆਦਾ ਸਾਡੀ ਸ਼ਕਤੀ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਨਿਹੰਗ ਜਥੇਦਾਰ ਜਿਵੇਂ ਬਾਬਾ ਬਲਬੀਰ ਸਿੰਘ ਜੀ ਨੇ ਇਸ ਰੀਤ ਨੂੰ ਖਾਲਸੇ ਦੀ ਜੰਗੀ ਰਵਾਇਤ ਮੰਨਦੇ ਹੋਏ ਇਸ ਦੇ ਹੱਕ ਵਿੱਚ ਫੈਸਲਾ ਦਿੱਤਾ ਹੈ, ਜੋ ਸਿਰਫ ਨਿਹੰਗ ਸਿੰਘਾਂ ਲਈ ਹੈ, ਨਾ ਕਿ ਸਾਰੇ ਸਿੱਖਾਂ ਲਈ। ਝਟਕੇ ਦੇ ਮਾਸ ਦੀ ਪਰੰਪਰਾ ਨਿਹੰਗ ਸਿੰਘਾਂ ਦੀ ਜੰਗੀ ਮਰਿਆਦਾ ਦਾ ਹਿੱਸਾ ਹੈ, ਜੋ ਅਠਾਰ੍ਹਵੀਂ ਸਦੀ ਦੀਆਂ ਮੁਸ਼ਕਿਲ ਪਰਿਸਥਿਤੀਆਂ ਵਿੱਚ ਸ਼ੁਰੂ ਹੋਈ ਸੀ ਤੇ ਇਹ ਯੁੱਧਕ ਜੀਵਨ, ਭੋਜਨ ਦੀ ਘਾਟ ਤੇ ਸਰੀਰਕ ਤਾਕਤ ਦੀ ਜ਼ਰੂਰਤ ਦਾ ਨਤੀਜਾ ਸੀ। ਅਰਦਾਸ ਨਾਲ, ਸੰਜਮ ਨਾਲ ਤੇ ਸਿਰਫ ਵਿਸ਼ੇਸ਼ ਮੌਕਿਆਂ ਤੇ ਕੀਤੀ ਜਾਣ ਵਾਲੀ ਇਹ ਪ੍ਰਕਿਰਿਆ ਨਿਹੰਗ ਸਿੰਘਾਂ ਲਈ ਸ਼ਕਤੀ ਤੇ ਯੋਧਾ ਰੂਹ ਦਾ ਪ੍ਰਤੀਕ ਰਹੀ ਹੈ, ਇਹ ਉਹਨਾਂ ਨਿਹੰਗ ਜਥੇਬੰਦੀਆਂ ਦਾ ਕਹਿਣਾ ਹੈ। ਪਰ ਸਵਾਲ ਇਹ ਹੈ ਕਿ ਨਿਹੰਗ ਸਿੰਘ ਇਸ ਪੁਰਾਣੀ ਰੀਤ ਨੂੰ ਸੰਭਾਲ ਕੇ ਸਿੱਖ ਯੋਧਿਆਂ ਦੀ ਯਾਦ ਨੂੰ ਜਿੰਦਾ ਰੱਖ ਰਹੇ ਹਨ, ਜਾਂ ਇਹ ਰੀਤ ਅੱਜ ਦੀ ਸਿੱਖੀ ਦੇ ਸਾਤਵਿਕ ਸਿਧਾਂਤਾਂ ਨਾਲ ਮੇਲ ਨਹੀਂ ਖਾਂਦੀ? ਇਹ ਫੈਸਲਾ ਤੁਹਾਡੇ ਤੇ ਆ। ਪਰ ਇੱਕ ਗੱਲ ਸਪਸ਼ਟ ਹੈ ਕਿ ਹਰ ਰੀਤ ਦੇ ਪਿੱਛੇ, ਹਰ ਰਵਾਇਤ ਦੇ ਪਿੱਛੇ, ਹਰ ਰਿਵਾਜ਼ ਦੇ ਪਿੱਛੇ ਇੱਕ ਇਤਿਹਾਸ, ਇੱਕ ਮਜਬੂਰੀ ਤੇ ਇੱਕ ਮਰਿਆਦਾ ਜ਼ਰੂਰ ਹੁੰਦੀ ਹੈ। ਸੋ ਦੋਸਤੋ, ਉਮੀਦ ਆ ਤੁਹਾਨੂੰ ਸਾਡੀ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਸਕੇ ਸੰਬੰਧੀਆਂ ਨਾਲ ਇਸ ਵੀਡੀਓ ਨੂੰ ਸਾਂਝਾ ਕਰੋ। ਸੋ ਦੋਸਤੋ, ਉਮੀਦ ਆ ਤੁਹਾਨੂੰ ਸਾਡੀ ਇਹ ਅੱਜ ਦੀ ਵਿਚਾਰ ਚਰਚਾ ਚੰਗੀ ਲੱਗੀ ਹੋਵੇਗੀ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਇਸ ਵੀਡੀਓ ਨੂੰ ਆਪਣੇ ਸਕੇ ਸੰਬੰਧੀਆਂ ਨਾਲ ਜ਼ਰੂਰ ਸਾਂਝਾ ਕਰੋ ਤੇ ਨਾਲ ਹੀ ਇਸ ਦੇ ਸੰਬੰਧ ਵਿੱਚ ਅਗਰ ਤੁਹਾਡੇ ਕੋਈ ਵਿਚਾਰ ਹਨ ਜਾਂ ਤੁਹਾਡੀ ਇਸ ਮਾਸ ਖਾਣ ਜਾਂ ਨਾ ਖਾਣ ਦੇ ਬਾਰੇ ਕੋਈ ਰਾਏ ਹੈ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਦਿੱਤੇ ਹੋਏ ਵਿਚਾਰਾਂ ਨੂੰ ਜਾਂ ਤੁਹਾਡੀ ਰਾਏ ਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਵਿਚਾਰ ਦਾ ਚਰਚਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।